ਚੋਣਾਂ ਦਾ ਸਮਾਂ ਭਾਵੇਂ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀਆਂ ਚੋਣਾਂ ਨੇ ਹੋ ਵੀ ਗਈਆਂ ਹਨ ਅਤੇ ਕਈ ਅਜਿਹੇ ਸਟੇਟਾਂ ਨੇ ਜਿੱਥੇ ਕਿ ਜਿਹੜੀਆਂ ਚੋਣਾਂ ਨੇ ਐਮਪੀ ਦੀਆਂ ਉਹ ਹੋਣ ਜਾ ਰਹੀਆਂ ਨੇ ਤੇ ਜਿਹੜੀ ਸਰਕਾਰ ਹੈ ਉਹ ਜੂਨ ਦੇ ਵਿੱਚ ਬਣ ਜਾਵੇਗੀ। ਸਾਡੇ ਨਾਲ ਨੇ ਰਾਜਪਾਲ ਸਿੰਘ, ਆਪਣੇ ADC Malerkotla. ਇਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਮਲੇਰਕੋਟਲਾ ਜਿਹੜਾ ਪੰਜਾਬ ਦੇ ਵਿੱਚ ਜ਼ਿਲ੍ਹਾ ਨਵਾਂ ਬਣਿਆ, ਉੱਥੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਇੰਤਜ਼ਾਮ ਕੀਤੇ ਗਏ ਨੇ ਜੀ ਚੋਣਾਂ ਦੇ ਮੱਦੇਨਜ਼ਰ?
ਦੇਖੋ, ਚੋਣਾਂ ਦੇ ਮੱਦੇਨਜ਼ਰ ਅਸੀਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਮਾਣਯੋਗ DC ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਸਿਕਿਉਰਿਟੀ ਦਾ ਇੰਤਜ਼ਾਮ ਵੀ ਕੀਤਾ ਹੋਇਆ। ਸਾਡੇ ਜ਼ਿਲ੍ਹੇ ਵਿੱਚ 400 ਪੋਲਿੰਗ ਬੂਥ ਨੇ, ਹਰ ਬੂਥ ਦੇ ਉੱਤੇ ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੋਇਆ ਔਰ ਇੱਕ ਰਿਹਰਸਲ ਵੀ ਕਰਵਾਈ ਜਾ ਚੁੱਕੀ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਮਾਡਲ ਪੋਲਿੰਗ ਸਟੇਸ਼ਨ ਹੈ। ਅਸੀਂ ਜ਼ਿਲ੍ਹੇ ਦੇ ਵਿੱਚ 10 ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ। ਦਿਵਿਆਂਗ ਵਿਅਕਤੀਆਂ ਵਾਸਤੇ ਦੋ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ। ਦੋ ਗਰੀਨ ਪੋਲਿੰਗ ਸਟੇਸ਼ਨ ਹੋਣਗੇ ਅਤੇ ਦੋ ਪਿੰਕ ਹੋਣਗੇ, ਜਿਨ੍ਹਾਂ ਦੇ ਵਿੱਚ ਸਿਰਫ ਮਹਿਲਾਵਾਂ ਹੀ ਸਾਰਾ ਕੰਮ ਸੰਭਾਲਣਗੀਆਂ।
ਸਰ, ਇੱਕ ਆਮ ਦੇਖਿਆ ਗਿਆ ਕਿ ਕਈ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਜਿਹੜੀਆਂ ਕਈ ਬਹਾਨੇਬਾਜ਼ੀਆਂ ਕਰਦੇ ਨੇ, ਕਈ ਸਰਟੀਫਿਕੇਟ ਨੇ ਜਿਹੜੇ ਬਿਮਾਰੀ ਦਾ ਜਿਹੜਾ ਡਾਕਟਰ ਤੋਂ ਲੈ ਲੈਂਦੇ ਆ, ਤਾਂ ਕੀ ਇਸ ਤਰ੍ਹਾਂ ਦੇ ਜਿਹੜੀ ਹੈਗੀ ਡਿਊਟੀ ਕਟਵਾ ਲੈਂਦੇ ਆ? ਕੀ ਕੋਈ ਟੀਮ ਬਣਾਈ ਹੈਗੀ ਇਸ ਦੇ ਸੰਬੰਧ ਦੇ ਵਿੱਚ?
ਬਿਲਕੁਲ ਜੀ, ਮਾਣਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਮਾਣਯੋਗ DC ਸਾਹਿਬ ਨੇ ਆਪਣੇ ਪੱਤਰ ਮੁਤਾਬਕ ਇੱਕ ਕਮੇਟੀ ਬਣਾਈ ਹੋਈ ਹੈ, ਜਿਹਦੇ ਵਿੱਚ ਮਾਣਯੋਗ ਜੀਏ ਸਾਹਿਬ ਦੀ ਚੇਅਰਮੈਨਸ਼ਿਪ ਥੱਲੇ ਔਰ ਉਹਦੇ ਵਿੱਚ ਸਿਵਲ ਸਰਜਨ ਸਾਹਿਬ ਵੀ ਮੈਂਬਰ ਨੇ ਔਰ ਹੋਰ ਵੀ ਕਈ ਵਿਭਾਗਾਂ ਦੇ ਮੈਂਬਰ ਨੇ, DEO ਸਾਹਿਬ ਵੀ ਮੈਂਬਰ ਨੇ। ਅਸੀਂ ਇਹ ਸਾਰੇ ਡਾਕਟਰ ਸਾਹਿਬਾਨ ਨੂੰ ਔਰ ਬਾਕੀ ਇਸ ਤਰ੍ਹਾਂ ਦੇ ਨਾਲ ਸੰਬੰਧ ਰੱਖਦੇ, ਇਸ ਕਿੱਤੇ ਨਾਲ ਸੰਬੰਧ ਰੱਖਦੇ ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਅਫਸਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਕਿਸੇ ਵੀ ਬੰਦੇ ਦਾ ਗਲਤ ਸਰਟੀਫਿਕੇਟ ਨਾ ਬਣਾਓ ਔਰ ਕਿਉਂਕਿ ਅਸੀਂ ਉਹ ਜਿਹੜਾ ਕੋਈ ਬੰਦਾ ਸਰਟੀਫਿਕੇਟ ਪੇਸ਼ ਕਰਦਾ ਤਾਂ ਉਹਦੀ ਅਸੀਂ ਵੈਰੀਫਿਕੇਸ਼ਨ ਇਸ ਕਮੇਟੀ ਦੁਆਰਾ ਇੱਕ ਪੈਨਲ ਬਣਾਇਆ ਗਿਆ, ਜਿਹਦੇ ਦੁਆਰਾ ਉਹ ਚੈਕਿੰਗ ਕੀਤੀ ਜਾਏਗੀ ਔਰ ਗਲਤ ਮੈਡੀਕਲ ਸਰਟੀਫਿਕੇਟ ਹੋਣ ਦੀ ਸੂਰਤ ਵਿੱਚ ਅਸੀਂ ਨਾਲ ਕਰਮਚਾਰੀ ਦੇ ਤਾਂ ਕਰਮਚਾਰੀ ਕਾਰਵਾਈ ਕਰਾਂਗੇ ਹੀ ਔਰ ਉਹ ਪਰਸਨ ਜਿਸ ਨੇ ਇਹ ਸਰਟੀਫਿਕੇਟ ਜਾਰੀ ਕੀਤੇ ਆ, ਉਹ ਵੀ ਕਾਰਵਾਈ ਦੇ ਅਧੀਨ ਆ ਜਾਵੇਗਾ।
ਇੱਕ ਇਹ ਵੀ ਦੇਖਿਆ ਗਿਆ ਜੀ ਨਾਲ ਨਾਲ ਕਿ ਕਈ ਅਣਗਹਿਲੀ ਵਰਤ ਜਾਂਦੇ ਨੇ, ਡਿਊਟੀ ਤੇ ਸਮੇਂ ਤੇ ਨਹੀਂ ਆਉਂਦੇ ਹੈਗੇ ਜਾਂ ਡਿਊਟੀ ਤੇ ਆਉਂਦੇ ਨਹੀਂ ਹੈਗੇ, ਗੈਰ ਹਾਜ਼ਰ ਹੋ ਜਾਂਦੇ ਆ।
ਦੇਖੋ, ਅਸੀਂ ਮੀਟਿੰਗ ਦੇ ਵਿੱਚ ਕੱਲ੍ਹ ਰਿਹਰਸਲ ਦੇ ਵਿੱਚ ਸਾਡੇ ਕੁਛ ਲੋਕ ਗੈਰ ਹਾਜ਼ਰ ਪਾਏ ਗਏ। ਹੋ ਸਕਦਾ ਕਿਸੇ ਦੀ ਡਬਲ ਡਿਊਟੀ ਹੋਵੇ ਜਾਂ ਕੁਛ ਵੀ ਹੋਵੇ।
ਜੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਆ ਤਾਂ ਉਹਨਾਂ ਨੂੰ ਸੂਚਿਤ ਕਰ ਦੇਣਾ ਚਾਹੀਦਾ ਤਾਂ ਕਿ ਅਸੀਂ ਉਹਦੀ ਥਾਂ 'ਤੇ ਹੋਰ ਪਰਸਨ ਦਾ ਪ੍ਰਬੰਧ ਕਰ ਸਕੀਏ, ਇੰਪਲਾਈ ਦਾ ਪ੍ਰਬੰਧ ਕਰ ਸਕੀਏ। ਪਰ ਜੇ ਕੋਈ ਐਬਸੈਂਟ ਰਹਿੰਦਾ ਤਾਂ ਉਹਨੂੰ ਅਸੀਂ ਢਿੱਲ ਨਹੀਂ ਵਰਤਾਂਗੇ, ਬਹੁਤ ਸਖਤੀ ਨਾਲ ਪੇਸ਼ ਆਇਆ ਜਾਏਗਾ ਔਰ ਅਸੀਂ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਰਹੇ ਹਾਂ ਕਿ ਉਹ ਡਿਊਟੀ 'ਤੇ ਹਾਜ਼ਰ ਕਿਉਂ ਨਹੀਂ ਹੋਏ ਔਰ ਕੀ ਕਾਰਨ ਹੈ। ਬਹੁਤ ਲੋਕ ਇਹ ਸਮਝ ਲੈਂਦੇ ਆ ਕਿ ਸਾਡੀ ਡਿਊਟੀ ਕੱਟੀ ਗਈ ਜਾਂ ਅਸੀਂ ਕਿਸੇ ਤੋਂ ਸਾਨੂੰ, ਕਿਉਂਕਿ ਅਖਬਾਰਾਂ ਦੇ ਵਿੱਚ ਅੱਜ ਕੱਲ੍ਹ ਇਹੀ ਵਿਸ਼ਾ ਹੈ ਕਿ ਸਾਰੇ ਪਾਸੇ ਹੀ ਡਿਊਟੀਆਂ ਕਟਵਾਉਣ ਬਾਰੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ ਅਫੀਸਰਸ 'ਤੇ। ਇੰਨਾ ਕੰਮ ਦਾ ਪ੍ਰੈਸ਼ਰ ਵੀ ਉਨਾ ਹੀ ਹੁੰਦਾ ਅਤੇ ਡਿਊਟੀਆਂ ਕਟਾਉਣ ਵਾਲਿਆਂ ਦਾ ਵੀ ਪ੍ਰੈਸ਼ਰ ਉਨਾ ਹੀ ਹੁੰਦਾ। ਔਰ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜਾ ਬੰਦਾ ਆਪਦੇ ਆਫਿਸ ਵਿੱਚ ਡਿਊਟੀ ਕਰ ਸਕਦਾ ਹੈ, ਆਪਦੇ ਸਕੂਲ 'ਚ ਡਿਊਟੀ ਕਰ ਸਕਦਾ, ਉਹ ਡਿਊਟੀ ਕਰਨ ਦੇ ਯੋਗ ਹੈ, ਸਿਵਾਏ ਉਹਨਾਂ ਤੋਂ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ, ਮਾਣਯੋਗ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਛੋਟ ਦਿੱਤੀ ਹੋਈ ਹੈ।
ਕੀ ਕਹੋਗੇ ਸਰ, ਜਿਹੜੇ ਕੋਈ ਦੀ ਸਰਕਾਰੀ ਤੌਰ ਤੇ ਡਿਊਟੀ ਵੀ ਲੱਗੀ ਹੋਈ ਆ, ਕੋਈ ਬੱਸਾਂ ਦੇ ਵਿੱਚ ਨੇ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਨੇ ਜਾਂ ਕੋਈ ਫੌਜ ਦੇ ਵਿੱਚ ਹੈਗੇ ਆ, ਤਾਂ ਕਿ ਉਹ ਆਪਣੀ ਵੋਟ ਦਾ ਅਧਿਕਾਰ ਆ ਜਿਹੜਾ ਉਹਨਾਂ ਦਾ ਮਤਦਾਨ ਆ ਜਿਹੜਾ ਕਰਨਾ ਹੋਵੇ ਤਾਂ ਉਹ ਪਹਿਲਾਂ ਕੀ ਪ੍ਰੋਸੈਸ ਹੈਗਾ ਕੋਈ ਇਸ ਤਰ੍ਹਾਂ ਦਾ ਵੀ?
ਇਹ ਕਈ ਚੀਜ਼ਾਂ ਹੁੰਦੀਆਂ ਨੇ ਜੀ। ਕੁਛ ਬੰਦਿਆਂ ਨੂੰ ਇਹ ਪੋਸਟਲ ਬੈਲਟ ਪੇਪਰ ਵਰਤ ਸਕਦੇ ਆ। ਜਿਹੜੇ ਬੰਦੇ ਪੋਲਿੰਗ ਬੂਥ 'ਤੇ ਆ ਕੇ ਉਸ ਦਿਨ ਵੋਟ ਨਹੀਂ ਪਾ ਸਕਣਗੇ, ਉਹਨਾਂ ਵਾਸਤੇ ਵੋਟ ਦੀ ਵਰਤੋਂ ਤਾਂ ਉਹ ਕਰਨਗੇ। ਕਈ ਬੰਦੇ ਇਹੋ ਜਿਹੇ ਹੁੰਦੇ ਆ ਕਿ ਸਾਡੇ ਜ਼ਿਲ੍ਹੇ ਵਿੱਚ ਹੀ ਹੁੰਦੇ ਆ, ਪਰ ਉਹ ਪੋਲਿੰਗ ਬੂਥ 'ਤੇ ਲੱਗੇ ਹੋਏ ਆ ਜਾਂ ਹੋਰ ਕਿਤੇ ਲੱਗੇ ਹੋਏ ਆ, ਤਾਂ ਉਹ ਆਪਦੀ ਪੋਲਿੰਗ ਬੂਥ 'ਤੇ ਜਿਹੜੀ ਵੋਟ ਆ ਉਹ ਨਹੀਂ ਪਾ ਸਕਦੇ, ਤਾਂ ਉਹਨਾਂ ਨੂੰ ਅਸੀਂ ਨਾਲ ਹੀ ਦੇਵਾਂਗੇ। ਉਹ ਫਾਰਮ 12, 12D ਇਸ ਤਰ੍ਹਾਂ ਦੇ ਕੁਛ ਫਾਰਮ ਹੁੰਦੇ ਆ ਜਿਹੜੇ ਭਰੇ ਜਾਂਦੇ ਆ, ਤਾਂ ਕਿ ਉਹਨਾਂ ਦੀ ਜਿਹੜੀ ਵੋਟ ਆ ਉਹ ਪੋਸਟਲ ਬੈਲਟ ਪੇਪਰ ਆ ਉਹ ਉਹਨਾਂ ਨੂੰ ਭੇਜਿਆ ਜਾ ਸਕੇ ਅਤੇ ਉਹ ਉਹਨਾਂ ਤੋਂ ਭਰਵਾਇਆ ਜਾਂਦਾ। ਇਸ ਵਾਸਤੇ ਇਸ ਤੋਂ ਇਲਾਵਾ ਜਿਹੜੇ ਦਿਵਿਆਂਗ ਸਾਡੇ ਦੋਸਤ ਨੇ, ਸਾਡੇ ਵੋਟਰ ਨੇ, ਉਹਨਾਂ ਵਾਸਤੇ ਵੀ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਜੇ ਉਹ ਨਹੀਂ ਆ ਸਕਦੇ ਤਾਂ ਉਹਨਾਂ ਨੂੰ ਅਸੀਂ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਤੋਂ ਸਹਿਮਤੀ ਪੱਤਰ ਲੈ ਕੇ ਉਹਨਾਂ ਨੂੰ ਅਸੀਂ ਚਿੱਠੀ ਦੇ ਦਈਏ, ਉਹਨਾਂ ਨੂੰ ਬੈਲਟ ਪੇਪਰ ਘਰੇ ਪੁੱਜਦਾ ਕਰ ਦਈਏ ਤਾਂ ਕਿ ਉਹ ਆਪਦੀ ਵੋਟ ਦਾ ਇਸਤੇਮਾਲ ਕਰ ਸਕਣ। ਇਸ ਤੋਂ ਇਲਾਵਾ 85 ਸਾਲ ਤੋਂ ਵੱਧ ਦੇ ਜਿਹੜੇ ਬਜ਼ੁਰਗ ਹੈ, ਉਹਨਾਂ ਵਾਸਤੇ ਵੀ ਇਹ ਸਹੂਲਤ ਹੈ। ਕੁਛ ਜਿਵੇਂ ਸਾਡੇ ਉਸ ਦਿਨ ਵਿੱਚ ਡਰਾਈਵਰ ਹੁੰਦੇ ਨੇ ਜਾਂ ਕੁਛ ਹੋਰ ਇਸ ਤਰ੍ਹਾਂ ਦੇ ਮੁਲਾਜ਼ਮ ਹੁੰਦੇ ਨੇ, ਜਾਂ ਸਰਕਾਰੀ ਹੈ ਭਾਵੇਂ ਪ੍ਰਾਈਵੇਟ ਹੈ, ਜੇ ਉਹ ਚੋਣ ਅਮਲੇ ਦੇ ਵਿੱਚ ਕੋਈ ਨਾ ਕੋਈ ਕੰਮ ਕਰ ਰਿਹਾ ਤਾਂ ਉਹਨਾਂ ਵਾਸਤੇ ਵੀ ਫਿਰ ਵੋਟ ਜੇ ਉਹ ਨਹੀਂ ਪਾਉਣ ਜਾ ਸਕਦੇ ਤਾਂ ਉਸ ਦਿਨ ਫਿਰ ਉਹਨਾਂ ਨੂੰ ਅਸੀਂ ਉਹ ਦੇ ਦੇਵਾਂਗੇ ਇਹ ਮੌਕਾ ਕਿ ਉਹ ਇਸ ਤਰ੍ਹਾਂ ਆਪਦੀ ਵੋਟ ਦਾ ਇਸਤੇਮਾਲ ਕਰ ਸਕਣ।
ਬਿਲਕੁਲ ਜੀ, ਭਾਵੇਂ ਕਿ ADC ਸਾਹਿਬ ਵੱਲੋਂ ਸਖਤ ਜਿਹੜੀਆਂ ਹੈਗੀਆਂ ਨੇ ਹਦਾਇਤਾਂ ਜਾਰੀ ਵੀ ਕੀਤੀਆਂ ਗਈਆਂ ਨੇ ਤੇ ਸਾਫ਼ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਆ ਉਹਨਾਂ ਮੁਲਾਜ਼ਮਾਂ ਨੂੰ, ਉਹਨਾਂ ਡਾਕਟਰਾਂ ਨੂੰ ਜਿਹੜੇ ਸਰਟੀਫਿਕੇਟ ਦੇਣਗੇ ਝੂਠੇ ਕਿ ਬਿਮਾਰ ਨੇ ਇਹ, ਇਹਦੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਰੈਸਟ ਦਿੱਤੀ ਜਾਵੇ ਅਤੇ ਜਿਹੜੇ ਮੁਲਾਜ਼ਮ ਇਸ ਤਰ੍ਹਾਂ ਦੀ ਬਹਾਨੇਬਾਜ਼ੀ ਕਰਕੇ ਜਿਹੜੀ ਆਪਣੀ ਡਿਊਟੀ ਕਟਵਾਉਣਗੇ ਜਾਂ ਕਟਵਾਉਣ ਦੀ ਕੋਸ਼ਿਸ਼ ਕਰਨਗੇ ਤਾਂ ਇੱਕ ਪੱਕੇ ਤੌਰ ਤੇ ਜਿਹੜੀ ਕਮੇਟੀ ਬਣੀ ਹੋਈ ਆ, ਤਾਂ ਉਹ ਜੇ ਜਾਂਚ ਦੇ ਵਿੱਚ ਗਲਤ ਪਾਇਆ ਜਾਂਦਾ ਤਾਂ AD ਸਾਹਿਬ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਵੇਗੀ। ਮਲੇਰਕੋਟਲਾ ਤੋਂ ਜਮੀਲ ਖੇੜੀਵਾਲਾ ਦੀ ਰਿਪੋਰਟ।